ਜੀ ਸਰ, ਸਰ ਅੱਜ ਸ਼੍ਰੀ ਵਾਲਮੀਕੀ ਜਯੰਤੀ ਹੈ ਤੇ ਬਹੁਤ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਗੁਰਦਾਸਪੁਰ ਵਿਖੇ, ਤੇ ਕੀ ਕਹਿਣਾ ਚਾਹੋਗੇ?
ਬੋਲ ਬਾਲ- ਵਾਲਮੀਕੀ ਭਗਵਾਨ ਜੀ ਕੀ ਜੈ। ਅੱਜ ਗੁਰਦਾਸਪੁਰ ਨਗਰ ਵਾਸੀਆਂ ਨੂੰ ਭਗਵਾਨ ਵਾਲਮੀਕੀ ਜੀ ਦੀ ਜਨਮ ਦਿਵਸ ਤੇ, ਪ੍ਰਗਟ ਦਿਵਸ ਤੇ ਬਹੁਤ ਬਹੁਤ ਵਧਾਈ। ਭਗਵਾਨ ਵਾਲਮੀਕੀ ਜੀ ਜੋ ਕਿ ਸਾਡੇ ਮਰਿਆਦਾ ਪੁਰਸ਼ੋਤਮ ਰਾਮ ਜੀ ਦੇ ਰਾਮਾਇਣ ਦੇ ਰਚੇਤਾ ਨੇ, ਉਹਨਾਂ ਨੇ ਉਹਨਾਂ ਦੇ ਬਹੁਤ ਜ਼ਿਆਦਾ ਸਿੱਖ ਉਹਨਾਂ ਦੇ ਜੀਵਨ ਤੋਂ ਸਿੱਖਿਆਵਾਂ ਮਿਲਦੀਆਂ ਹਨ। ਉਹ ਲਵ ਕੁਸ਼ ਜੀ ਦੇ ਜੀਵਨ ਦੇ ਪਾਲਣਹਾਰ ਹਨ, ਸੀਤਾ ਮਾਤਾ ਦੇ ਰਕਸ਼ਣਹਾਰ ਹਨ। ਵਾਲਮੀਕੀ ਸਮਾਜ ਨਹੀਂ, ਪੂਰਾ ਭਾਰਤ ਵਰਸ਼ ਜੋ ਕਿ ਅੱਜ ਦੇ ਦਿਵਸ ਨੂੰ ਬੜੇ ਉਲਾਸ ਨਾਲ ਮਨਾਇਆ ਜਾ ਰਿਹਾ ਹੈ। ਇਹ ਦਿਨ ਪੂਰੇ ਸਮਾਜ ਨੂੰ ਇਕਜੁੱਟ ਹੋਣ ਦਾ ਮੈਸੇਜ ਦਿੰਦਾ ਹੈ। ਭਗਵਾਨ ਵਾਲਮੀਕੀ ਜੀ ਦਾ ਜੀਵਨ ਜੋ ਕਿ ਇੱਕ ਮਰਿਆਦਾ ਪੁਰਸ਼ੋਤਮ ਰਾਮ ਜੀ ਦੇ ਜੀਵਨ ਨੂੰ ਸਾਹਮਣੇ ਪਹੁੰਚਾਉਣ ਵਿੱਚ ਕਾਵਿ ਦੇ ਰੂਪ ਦੇ ਵਿੱਚ ਰਚਨਾ ਰਮਾਇਣ ਐਡੀ ਵੱਡੀ ਦੇਣ ਹੈ, ਜੋ ਕਿ ਜੁਗਾ ਜੁਗਾਂਤਰ ਤੱਕ ਇੱਕ ਯਾਦਗਾਰੀ ਰਹੇਗੀ, ਲੋਕਾਂ ਨੂੰ ਪ੍ਰੇਰਣਾ ਦਾ ਰੂਪ ਦੇ ਦਿੱਤਾ ਜਾਏਗਾ। ਘਰ ਘਰ ਵਿੱਚ ਰਮਾਇਣ ਦਾ ਪਾਠ ਹੁੰਦਾ ਹੈ, ਜਿਸ ਦੇ ਨਾਲ ਰਮਾਇਣ ਤੋਂ ਸਾਨੂੰ ਮਰਿਆਦਾ ਪੁਰਸ਼ੋਤਮ ਦੇ ਭਗਵਾਨ ਰਾਮ ਦੇ ਜੀਵਨ ਦੀ ਜਾਣਕਾਰੀ ਮਿਲਦੀ ਹੈ। ਭਗਵਾਨ ਰਾਮ ਜੋ ਕਿ ਇੱਕ ਮਰਿਆਦਾ ਪੁਰਸ਼ੋਤਮ ਹਨ, ਇੱਕ ਕੁਸ਼ਲ ਪੁੱਤਰ, ਆਦਰਸ਼ ਪੁੱਤਰ ਦੇ ਨਾਂ ਤੇ, ਆਦਰਸ਼ ਪਤੀ ਦੇ ਨਾਂ ਤੇ, ਆਦਰਸ਼ ਭਰਾਤਾ ਦਾ ਜੀਵਨ ਜੋ ਕਿ ਸਾਰਿਆਂ ਦੇ ਸਾਹਮਣੇ ਰੱਖਦੇ ਹਨ, ਉਹਨਾਂ ਤੋਂ ਸਾਨੂੰ ਜੀਵਨ ਦੀ ਸਿੱਖਿਆ ਮਿਲਦੀ ਹੈ। ਇੱਕ ਵਾਰ ਫਿਰ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਹੁਤ ਇਸ ਦਿਨ ਦੀ ਵਧਾਈ ਅਤੇ ਮੈਂ ਉਮੀਦ ਕਰਦਾ ਹਾਂ ਪੂਰਾ ਸ਼ਹਿਰ ਇਸ ਤਰ੍ਹਾਂ ਉਲੀਸ ਉਲਾਸ ਦੇ ਨਾਲ ਉਹਨਾਂ ਦਾ ਜਨਮ ਦਿਨ ਮਨਾ ਰਿਹਾ ਹੋਵੇਗਾ। ਤਾਂ ਹਰ ਮੰਦਰ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਕਿ ਧਰਮ ਜਾਗਰਣ ਦੇ ਨਾਲ ਸੰਬੰਧਿਤ ਹੈ, ਲਗਭਗ ਡੇਢ ਸੌ ਸਤਸੰਗ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹਨ। ਉੱਥੇ ਵਾਲਮੀਕੀ ਜੀ ਦਾ ਜੀਵਨ ਦਾ ਪੂਰੀ ਚਰਚਾ ਕੀਤੀ ਜਾ ਰਹੀ ਹੈ, ਉਹਨਾਂ ਦੇ ਜੀਵਨ ਤੋਂ ਸਿੱਖਿਆਵਾਂ ਲਈਆਂ ਜਾ ਰਹੀਆਂ ਹਨ ਔਰ ਸਤਸੰਗ ਦੇ ਰੂਪ ਵਿੱਚ ਉਹਨਾਂ ਦਾ ਜਨਮ ਦਿਨ ਅੱਜ ਡੇਢ ਸੌ ਸਤਸੰਗ ਦੇ ਰੂਪ ਵਿੱਚ ਜ਼ਿਲ੍ਹੇ ਦੇ ਵਿੱਚ ਮਨਾਇਆ ਜਾ ਰਿਹਾ ਹੈ। ਭਗਵਾਨ ਵਾਲਮੀਕੀ ਜੀ ਦੀ ਜੈ।
ਜੀ ਸਰ, ਕੀ ਕਹਿਣਾ ਚਾਹੋਗੇ ਇਸ ਦਿਵਸ ਤੇ?
ਭਗਵਾਨ ਵਾਲਮੀਕੀ ਕੀ ਜੈ। ਔਰ ਅੱਜ ਬੜਾ ਪਵਿੱਤਰ ਦਿਨ ਹੈ, ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਹੈਗਾ ਜੇ। ਅੱਜ ਗੁਰਦਾਸਪੁਰ ਸ਼ਹਿਰ 'ਚ, ਸਾਰੀ ਦੁਨੀਆ 'ਚ ਬੜੀ ਧੂਮਧਾਮ ਨਾਲ ਇਹ ਦਿਵਸ ਮਨਾਇਆ ਜਾ ਰਿਹਾ ਹੈ। ਪਾਵਨ ਪਵਿੱਤਰ ਰਮਾਇਣ ਦੇ ਰਚੈਤਾ ਨੇ ਔਰ ਉਹਨਾਂ ਨੇ ਸਾਨੂੰ ਮਰਿਆਦਾ ਨਾਲ ਰਹਿਣਾ ਸਿਖਾਇਆ ਹੈ। ਵਾਲਮੀਕੀ ਜੀ ਮਹਾਰਾਜ ਨੇ ਕੋਈ ਸਮਾਜ ਦੀ ਸੰਸਥਾਪਨਾ ਨਹੀਂ ਕੀਤੀ ਕਿ ਇਹ ਵਾਲਮੀਕੀ ਸੰਸਥਾ ਹੈਗਾ ਜਾਂ ਕਿਹੜਾ ਸ- ਸਮਾਜ ਹੈਗਾ, ਅਸੀਂ ਸਾਰੇ ਇੱਕ ਹੈਗੇ ਆ। ਇੱਕੋ ਸਮਾਜ ਦੀ ਸੰਸਥਾਪਨਾ ਕਰਨ ਲਈ ਹੀ ਉਹਨਾਂ ਨੇ ਇਹ ਐਡਾ ਵੱਡਾ ਮਹਾਨ ਗ੍ਰੰਥ ਜਿਹੜਾ ਰਚਿਆ ਹੈ।
ਹਰੇਕ ਚੀਜ਼ ਦਾ ਉਹਨਾਂ ਨੇ ਆਪਣੀ ਜੀਵਨੀ ਦਾ ਨਿਚੋੜ ਕੱਢ ਕੇ ਸਾਡੇ ਸਾਹਮਣੇ ਰੱਖਤਾ ਜੇ। ਔਰ ਸਾਨੂੰ ਚਾਹੀਦਾ ਹੈ ਕਿ ਅਸੀਂ ਧਰਮਾਂ ਤੋਂ ਪਿੱਛੇ ਹਟ ਕੇ ਇੱਕ ਮਨੁੱਖਤਾ ਦੇ ਇੱਕ ਪਲੇਟਫਾਰਮ ਤੇ ਆਈਏ, ਜਿਹਦੇ ਵਿੱਚ ਕੋਈ ਉੱਚਾ ਨੀਵਾਂ, ਕੋਈ ਛੋਟਾ ਵੱਡਾ ਨਾ ਹੋਏ, ਸਾਰੇ ਉਹਨਾਂ ਦੀ ਸਿੱਖਿਆ ਤੇ ਚੱਲੀਏ। ਮੈਂ ਧਰਮ ਜਾਗਰਣ ਮੰਚ ਵੱਲੋਂ ਆਪ ਸਭ ਨੂੰ ਦੁਬਾਰਾ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਧੰਨਵਾਦ।
ਜੈ ਗੁਰਦੇਵ, ਜੈ ਭਗਵਾਨ ਵਾਲਮੀਕ ਜੀ ਕੀ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਬਾਣੀ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਬਾਣੀ ਵਿੱਚ ਉਪਦੇਸ਼ ਕਰਦੇ ਹਨ ਕਿ ਬਾਲਮੀਕ ਹੋਏ ਸਾਧ ਸੰਗ, ਧਰੂ ਕੋ ਪ੍ਰਭ ਮਿਲਿਓ ਨਿਸੰਗ, ਕਬੀਰ ਧਿਆਇਓ ਏਕ ਰੰਗ, ਨਾਮਦੇਵ ਹਰਜੀ ਵਸੇ ਸੰਗ, ਰਵਿਦਾਸ ਧਿਆਏ ਪ੍ਰਭ ਅਨੂਪ, ਗੁਰੂ ਨਾਨਕ ਦੇਵ ਗੋਬਿੰਦ ਰੂਪ। ਇਸੇ ਤਰ੍ਹਾਂ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਭਗਵਾਨ ਵਾਲਮੀਕ ਜੀ ਦੀ ਉਸਤਤ ਕਰਦੇ ਲਿਖਦੇ ਹਨ ਕਿ ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕੇ ਦੇਖ, ਕਿਸ ਜਾਤ ਤੇ ਕਹਿ ਪਦੇ ਅਮਰਿਓ, RAM ਭਗਤ ਵਿਸੇਖ, ਸੁਆਨ ਸਤਰ ਅਜਾਤ ਸਭ ਤੇ, ਕ੍ਰਿਸ਼ਨ ਲਾਵੇ ਹੇਤ, ਲੋਗ ਬਪੁਰਾ ਕਿਆ ਸਰਾਹੇ, ਤੀਨ ਲੋਕ ਪਰਵੇਸ਼, ਅਜਾਮਲ ਪਿੰਗਲਾ ਲੁਬਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰੇ ਰਵਿਦਾਸ। ਸਤਿਗੁਰ ਰਵਿਦਾਸ ਜੀ ਮਹਾਰਾਜ ਭਗਵਾਨ ਵਾਲਮੀਕ ਜੀ ਦੀ ਉਸਤਤ ਕਰਦੇ ਲਿਖਦੇ ਹਨ ਕਿ ਉਹਨਾਂ ਨੇ ਤਿੰਨਾਂ ਲੋਕਾਂ ਵਿੱਚ ਪ੍ਰਵੇਸ਼ ਕੀਤਾ। ਸਤਯੁਗ ਦੇ ਵਿੱਚ ਉਹਨਾਂ ਨੇ ਸਾਧੂਆਂ ਦੀ ਸੰਗਤ ਕੀਤੀ ਔਰ ਪਰਮਾਤਮਾ ਦੀ ਪ੍ਰਾਪਤੀ ਦੇ ਨਾਲ ਇੱਕਮਿਕ ਹੋ ਗਏ। ਔਰ ਤ੍ਰੇਤਾ ਯੁੱਗ ਦੇ ਵਿੱਚ ਉਹਨਾਂ ਨੇ ਜਿਵੇਂ ਪਹਿਲਾਂ ਕਥਾ ਕਹਾਣੀ ਦੱਸੀ ਹੈ ਕਿ ਕਿਵੇਂ ਲਵ ਤੇ ਕੁਸ਼ ਨੇ ਉਹ ਜਿਹੜੀ ਐਡੀ ਮਹਾਨ ਸੈਨਾ ਸੀ ਉਹਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਔਰ ਜਦੋਂ ਭਗਵਾਨ ਵਾਲਮੀਕ ਜੀ ਨੂੰ ਉਹ ਆਪਣੀ ਸਮਾਧੀ ਤੋਂ ਉੱਠੇ ਤਾਂ ਉਹਨਾਂ ਨੇ ਅੰਮ੍ਰਿਤ ਦੇ ਨਾਲ ਉਹ ਫਿਰ ਉਹਨਾਂ ਨੂੰ ਸਰਜੀਤ ਕੀਤਾ ਤੇ ਸ੍ਰੀ ਰਾਮਚੰਦਰ ਜੀ ਦਾ ਜਿਹੜਾ ਇਹ ਬੇੜਾ ਸੀ ਉਸ ਸਮੇਂ ਦਾ ਪਾਰ ਕੀਤਾ। ਇਸੇ ਤਰ੍ਹਾਂ ਹੀ ਦੁਆਪਰ ਯੁੱਗ ਦੇ ਵਿੱਚ ਉਹਨਾਂ ਨੇ ਪਾਂਡਵਾਂ ਦਾ ਜੋ ਬੇੜਾ ਸੀ ਉਹ ਪਾਰ ਕੀਤਾ, ਕਿਉਂਕਿ ਪਾਂਡਵਾਂ ਨੇ ਜੋ ਜੱਗ ਸੰਪੂਰਨ ਨਹੀਂ ਹੋ ਰਿਹਾ ਸੀਗਾ ਤਾਂ ਕ੍ਰਿਸ਼ਨ ਜੀ ਮਹਾਰਾਜ ਨੇ ਕਿਹਾ ਕਿ ਤੁਸੀਂ ਉਹਨਾਂ ਸੰਤਾਂ ਨੂੰ ਜੋ ਇਸ ਸਮੇਂ ਦੇ ਅਵਤਾਰ ਨੇ ਉਹਨਾਂ ਨੂੰ ਤੁਸੀਂ ਨਹੀਂ ਜੱਗ ਵਿੱਚ ਬੁਲਾਇਆ, ਇਸ ਕਰਕੇ ਭਗਵਾਨ ਵਾਲਮੀਕ ਨੂੰ ਸੱਦ ਕੇ ਲਿਆਓ ਤੇ ਫੇਰ ਹੀ ਤੁਹਾਡਾ ਜੱਗ ਸੰਪੂਰਨ ਹੋਏਗਾ। ਬੋਲ ਭਗਵਾਨ ਵਾਲਮੀਕ ਜੀ ਕੀ ਜੈ।
ਜੀ ਸਰ।
ਸਰ, ਅੱਜ ਬਹੁਤ ਵੱਡਾ ਦਿਨ ਹੈ, ਭਗਵਾਨ ਸ਼੍ਰੀ ਵਾਲਮੀਕੀ ਜੀ ਦਾ ਜਨਮ ਉਤਸਵ, ਤੇ ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਗੁਰਦਾਸਪੁਰ ਵਿਖੇ?
ਜੋ ਬੋਲੇ ਸੋ ਨਿਰਭੈ, ਬੋਲ ਵਾਲਮੀਕ ਭਗਵਾਨ ਕੀ ਜੈ। ਅੱਜ ਮੰਡੀ ਚੌਂਕ ਵਿੱਚ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਸਾਰੀ ਸੰਗਤਾਂ ਇਕੱਠੀਆਂ ਹੋਈ ਦੀਆਂ ਨੇ। ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਉਤਸਵ ਤੇ ਝੰਡੇ ਦੀ ਰਸਮ ਥੋੜੀ ਦੇਰ ਤੱਕ ਅਦਾ ਕੀਤੀ ਜਾਏਗੀ, ਉਸ ਤੋਂ ਬਾਅਦ ਲੰਗਰ ਲਗਾਇਆ ਜਾਏਗਾ।
ਸਰ, ਇਸ ਦਿਵਸ ਤੇ ਕੌਣ ਕੌਣ ਪੁੱਜੇ ਤੁਹਾਡੇ ਵੱਲੋਂ ਚੀਫ ਗੈਸਟ ਦੇ ਰੂਪ ਵਿੱਚ?
ਇਹਦੇ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਵੀ ਪੁੱਜੇ ਸੀ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਉਹ ਵੀ ਆਂਦੇ ਪਏ ਰਜੀਵ ਸ਼ਰਮਾ ਜੀ। ਉਹਦੇ ਇਹਦੇ ਵਿੱਚ ਸਾਡੇ ਕੋਲ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਜਿਸ ਜਿਸ ਤਰ੍ਹਾਂ ਭਾਰਤੀ ਮੂਲ ਨਿਵਾਸੀ ਫਰੰਟ ਤੋਂ ਮਾਸਟਰ ਤਰਲੋਕ ਜੀ, ਆਪਣੇ ਸ੍ਰੀ ਗੁਰੂ ਰਵਿਦਾਸ ਸਭਾ ਤੋਂ ਆਏ ਦੇ ਹੀ ਪ੍ਰਧਾਨ ਹੁਣੀ ਉਧਰੋਂ ਵੀ ਆਏ ਦੇ ਸੀ ਤੇ ਸਾਰੀਆਂ ਜਿੰਨੀਆਂ ਵੀ ਆ ਹਿੰਦੂ ਸੰਸਥਾਵਾਂ, ਸਨਾਤਨ ਚੇਤਨਾ ਮੰਚ, ਸਾਰੇ ਆਏ ਦੇ, ਸਾਰੇ ਪਹੁੰਚੇ ਦੇ ਸੀ।
ਸਰ, ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਅਹ ਇੱਥੇ ਪੁੱਜੇ ਨੇ, ਕੀ ਕਹਿਣਾ ਚਾਹੋਗੇ?
ਇਹਨਾਂ ਜਿੰਨੇ ਵੀ ਸਾਡੇ ਕੋਲ ਸਾਰੇ ਪਹੁੰਚੇ ਨੇ, ਜਿੰਨੇ ਵੀ ਜਥੇਬੰਦੀ, ਇਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਅਸੀਂ ਕਹਿੰਦੇ ਹਾਂ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਜੀ।
ਤੇ ਕੀ ਸੰਦੇਸ਼ ਦੇਵਾਂਗੇ ਇਸ ਪਵਿੱਤਰ ਤਿਉਹਾਰ ਤੇ?
ਪਵਿੱਤਰ ਤਿਉਹਾਰ ਤੇ ਇਹੀ ਸੰਦੇਸ਼ ਦੇਣਾ ਚਾਹਾਂ ਕਿ ਅਸੀਂ ਭਾਈਚਾਰਕ ਸਾਂਝ ਸਾਰੇ ਰਲ ਮਿਲ ਕੇ ਮਨਾਈਏ ਹਰ ਇੱਕ ਤਿਉਹਾਰ ਨੂੰ।
ਜੀ ਸਰ, ਅੱਜ ਇਸ ਤਿਉਹਾਰ।
ਹਾਂਜੀ ਸਰ, ਹਾਂਜੀ ਹਾਂਜੀ ਅੱਜ ਵਾਲਮੀਕ ਜੀ ਦਾ ਪ੍ਰਗਟ ਦਿਹਾੜਾ ਸਾਰੇ ਸ਼ਹਿਰ ਗੁਰਦਾਸਪੁਰ ਵਿੱਚ ਬੜੇ ਮੰਦਰਾਂ ਵਿੱਚ ਸ਼ੁਭ ਦਿਹਾੜੇ ਨੂੰ ਮਨਾਇਆ ਜਾਂਦਾ ਹੈ। ਇਸ ਦੇ ਮਨ ਸਭ ਨੂੰ ਮਤਲਬ ਲੱਖ ਲੱਖ ਵਧਾਈ ਹੋਵੇ ਤੇ ਮਹਾਂਰਿਸ਼ੀ ਵਾਲਮੀਕ ਜੀ ਦੀ ਰਮਾਇਣ ਦੀ ਸਿੱਖਿਆਵਾਂ ਦੇ ਮੁਤਾਬਕ ਹਰ ਇੱਕ ਨੂੰ ਚੱਲਣਾ ਚਾਹੀਦਾ ਵਾ। ਉਹਨਾਂ ਨੇ ਪ੍ਰੇਮ ਭਾਵ ਤੇ ਆਦਰਸ਼ ਪ੍ਰਤੀ ਸਭ ਕੁਝ, ਆਦਰਸ਼ ਪ੍ਰਤੀ ਸਭ ਕੁਝ ਦੱਸਿਆ ਹੈ। ਤੇ ਮੈਂ ਅੱਜ ਮਤਲਬ ਕਿ ਸਭ ਨੂੰ ਲੱਖ ਲੱਖ ਵਧਾਈ ਦੇਣਾ ਵਾਲਮੀਕ ਜੀ ਦੇ ਪ੍ਰਗਟ ਦਿਵਸ।
ਜੀ ਸਰ, ਕੀ ਕਹਿਣਾ ਚਾਹੋਗੇ ਇਸ ਪਵਿੱਤਰ ਤਿਉਹਾਰ ਤੇ?
ਮੈਂ ਮਾਸਟਰ ਤਰਲੋਕ ਚੰਦ, ਚੇਅਰਮੈਨ ਭਾਰਤੀ ਮੂਲ ਨਿਵਾਸੀ ਫਰੰਟ। ਸਾਡੇ ਜਿਹੜੇ ਸ਼ਹਿਰ ਦੇ ਵਿੱਚ ਅੱਜ ਭਗਵਾਨ ਵਾਲਮੀਕੀ ਜੀ ਦਾ ਜਨਮ ਦਿਨ ਮਨਾ ਰਹੇ ਨੇ, ਜਿਹੜੇ ਪ੍ਰਧਾਨ ਨੇ ਸਾਡੇ ਇੱਥੋਂ ਦੇ, ਸਾਡੇ ਸਾਹਿਲ ਵਾਲਮੀਕੀ ਜੀ, ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਇਹ ਸਮਾਜ ਨੂੰ ਜੋੜ ਰਹੇ ਨੇ। ਇਹਨਾਂ ਨੇ ਅੱਜ ਤੱਕ ਇਹ ਨਹੀਂ ਕੀਤਾ ਕਿਹਾ ਵੀ ਮੈਂ ਵੱਖਰਾ ਆ। ਇਹਨੇ ਸਾਰੇ ਸਮਾਜ ਨੂੰ ਜੋੜਨ ਦਾ ਕੰਮ ਕੀਤਾ ਆ। ਇਹ ਭਾਰਤੀ ਮੂਲ ਨਿਵਾਸੀ ਫਰੰਟ ਦੇ ਬੜੇ ਤਗੜੇ ਮੈਂਬਰ ਨੇ ਤੇ ਹਰ ਟਾਈਮ ਜਿਹੜੇ ਮੂਲ ਨਿਵਾਸੀ ਲੋਕ ਨੇ ਉਹਨਾਂ ਦੀਆਂ ਗੱਲਾਂ। ਮੈਂ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਆ ਕਿ ਅਸੀਂ ਆਓ ਰਲ ਕੇ ਸਾਰੇ ਹੀ ਇਸ ਆਪਣੇ ਪ੍ਰਧਾਨ ਜੀ ਨਾਲ, ਆਪਣੇ ਜਿਹੜੇ ਸਾਡੇ ਵੀ- ਵੀਰ ਨੇ, ਇਹਨਾਂ ਦੇ ਨਾਲ ਚੱਲ ਕੇ ਉਸ ਜਿਹਨੇ ਸਾਨੂੰ ਕਿਹਾ ਸੀਗਾ ਕਿ ਇਹ ਕਲਮ ਫੜੋ। ਸਾਨੂੰ ਆਪਣੀ ਸਾਰੀ ਸਮਾਜ ਨੂੰ ਕਲਮ ਫੜਾਉਣੀ ਚਾਹੀਦੀ ਹੈ, ਕਿਉਂਕਿ ਸਾਡੇ ਜਿਹੜਾ ਮਤਲਬ ਵੀ ਸਾਡੇ ਪ੍ਰਭੂ ਹੋਏ ਨੇ, ਉਹਨਾਂ ਨੇ ਸਾਨੂੰ ਕਲਮ ਲੈ ਕੇ ਦਿੱਤੀ ਆ। ਇਸ ਕਰਕੇ ਸਾਰੇ ਘਰ ਘਰ ਦੇ ਵਿੱਚ ਜਿਹੜਾ ਬੱਚੇ ਨੂੰ ਪੜ੍ਹਾਉਣਾ ਚਾਹੀਦਾ। ਸਾਨੂੰ ਅੱਧੀ ਰੋਟੀ ਘੱਟ ਖਾ ਲੈਣੀ ਚਾਹੀਦੀ ਆ ਤੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਤੇ ਆਪਣੇ ਉਸ ਰਹਿਬਰ ਨੂੰ ਯਾਦ ਕਰਦਿਆਂ ਮਤਲਬ ਵੀ ਆਪਣੇ ਸਮਾਜ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ, ਜਿਹਨੇ ਸਾਨੂੰ ਪੜ੍ਹਨ ਦਾ ਮਤਲਬ ਵੀ ਕੀ ਨਾ ਕਲਮ ਫੜਨ ਦਾ ਮਤਲਬ ਅਧਿਕਾਰ ਦਿੱਤਾ ਆ। ਇਸ ਕਰਕੇ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਜਿਹੜਾ ਅੱਜ ਗੁਰਦਾਸਪੁਰ ਦੇ ਵਿੱਚ ਉਸ ਰਹਿਬਰ ਦਾ ਦਿਨ ਮਨਾਇਆ ਜਾ ਰਿਹਾ ਔਰ ਸਾਨੂੰ ਸਾਰੇ ਸਮਾਜ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ, ਸਾਰੇ ਭਾਈਚਾਰੇ ਨੂੰ ਇਕੱਠਾ ਹੋ ਕੇ ਮਨਾਉਣਾ ਚਾਹੀਦਾ। ਦੁਬਾਰਾ ਮੈਂ ਬੇਨਤੀ ਕਰਦਾ ਵੀ ਜਿਹੜਾ ਸਾਡਾ ਪ੍ਰਧਾਨ ਆ, ਇਹ ਬਹੁਤ ਵਧੀਆ ਸਮਾਜ ਲਈ ਕੰਮ ਕਰ ਰਿਹਾ, ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।